ਰੌਲੀ ਪਿੰਡ ਜਿੱਥੇ ਅਰਜਨ ਘੋੜਾ ਪਹਿਲਾਂ ਹੁੰਦਾ ਸੀ, ਉਦੋਂ ਪੱਚੀ ਕੁ ਕਿਲੋਮੀਟਰ ਅੱਗੇ ਪਿੰਡ ਪੈਂਦਾ ਗਾ ਕਾਦਰ ਵਾਲਾ, ਮੋਗੇ ਜ਼ਿਲ੍ਹੇ ਦਾ ਹੀ ਪਿੰਡ ਆ। ਬਾਈ ਰਣਜੀਤ ਦੇ ਘਰੇ ਆਹ ਅਰਜਨ ਘੋੜੇ ਦਾ ਪੁੱਤ ਦਿਲ ਅਰਜਨ। ਨਾਂ ਵੀ ਇਹਦਾ ਰਲਦਾ ਮਿਲਦਾ ਇਸੇ ਕਰਕੇ ਰੱਖਿਆ ਕਿਉਂਕਿ ਇਹਦੀਆਂ ਜਿਹੜੀਆਂ ਬਣਤਰਾਂ, ਕੁਆਲਟੀਆਂ ਨੇ ਜਾਂ ਇਹਦੇ ਵਿੱਚ ਜਿਹੜੇ ਗੁਣ ਆ, ਉਹ ਸਾਰੇ ਅਰਜਨ ਵਾਲੇ ਹੀ ਆ। ਰਿਜ਼ਲਟ ਵੀ ਇਹਨੇ ਜਿਹੜੇ ਦਿੱਤੇ ਆ ਨਾ, ਬੱਚੇ ਇਹਦੇ ਆਏ ਆ ਪੰਜ ਸੱਤ, ਉਹ ਵੀ ਅਰਜਨ ਵਾਂਗੂ ਹੀ ਦਿੱਤੇ ਆ। ਜੋ ਗੱਲਬਾਤ ਅਰਜਨ ਦੇ ਬੱਚਿਆਂ ਦੇ ਵਿੱਚ ਆਉਂਦੀ ਆ, ਸੇਮ ਉਹੀ ਗੱਲਬਾਤ ਇਹਦੇ ਬੱਚਿਆਂ ਦੇ ਵਿੱਚ ਆਈ ਆ। ਉਹੀ ਸ਼ੌਕੀਨ ਛੋਟਾ ਕੁੰਡੀ ਵਾਲਾ ਕੰਨ, ਉਹੀ ਗੁਲਾਬੀਪਣ, ਉਹੀ ਸੋਹਣਾ ਮੂੰਹ ਮਹਾਂਦਰਾ, ਕਿਉਂਕਿ ਘੋੜਾ ਆਪ ਵੀ ਬਹੁਤ ਜ਼ਿਆਦਾ ਸੋਹਣਾ ਗਾ। ਸੋ ਸਟੱਡ ਸਰਵਿਸ ਇਹਦੀ ਚੱਲ ਰਹੀ ਆ, ਇੱਕੀ ਹਜ਼ਾਰ ਰੁਪਈਆ ਇਹਦੀ ਮੀਟਿੰਗ ਫੀਸ ਆ। ਅਤੇ ਕਿਹੜੇ ਹਿਸਾਬ ਨਾਲ ਘੋੜਾ ਛੱਡਦੇ ਕਰਦੇ ਆ, ਸਾਰੀ ਗੱਲਬਾਤ ਹੈ ਜਿਹੜੀ ਆਪਾਂ ਇੰਟਰਵਿਊ ਦੇ ਵਿੱਚ ਬਾਈ ਰਣਜੀਤ ਦੇ ਨਾਲ ਕਰਾਂਗੇ। ਬੱਚੇ ਵੀ ਤੁਹਾਨੂੰ ਦਿਖਾਵਾਂਗੇ ਜਿਹੜੇ ਆਏ ਆ। ਸੋ ਚੈੱਕ ਕਰੋ ਘੋੜੇ ਦੀਆਂ ਜਿਹੜੀਆਂ ਬਣਤਰਾਂ ਨੇ, ਮੂੰਹ ਮਹਾਂਦਰਾ ਸਾਰਾ। ਜਿਵੇਂ ਬਾਈ ਦੱਸਦਾ ਸੀ ਵੀ ਅਣਜਾਣ ਬੰਦਾ ਵੀ ਦੇਖ ਕੇ ਦੱਸ ਦਿੰਦਾ ਬਾਈ ਅਰਜਨ ਦਾ ਬੱਚਾ ਲੱਗਦਾ ਇਹ। ਸੋ ਮੋਗੇ ਵਾਲੇ ਭਰਾਵਾਂ ਵਾਸਤੇ ਜਾਂ ਕਹਿ ਲਓ ਜਿਹੜਾ ਇੱਧਰ ਫਿਰੋਜ਼ਪੁਰ ਬੈਲਟ ਪੈਂਦੀ ਹੈਗੀ ਅਤੇ ਜਾਂ ਇੱਧਰ ਮਾਲਵੇ ਵਾਲਾ ਪਾਸਾ ਆ ਗਿਆ। ਸੋ ਥੋੜ੍ਹਾ ਬਹੁਤ ਜੇ ਆਪਾਂ ਦੇਖੀਏ ਉੱਧਰ ਅੰਮ੍ਰਿਤਸਰ ਤੋਂ ਜਿਹੜਾ ਇੱਧਰਲੇ ਪਾਸੇ ਦਾ ਏਰੀਆ ਆ ਗਿਆ, ਉਹਨਾਂ ਵਾਸਤੇ ਬੜੇ ਸੌਖ ਵਾਲੀ ਗੱਲ ਆ ਘੋੜੀਆਂ ਮੇਟ ਕਰਾਉਣ ਵਾਸਤੇ। ਸੋ ਵੈਸੇ ਤਾਂ ਭਰਾ ਕਿਤੋਂ ਵੀ ਕਿਸੇ ਪਾਸੇ ਤੋਂ ਵੀ ਘੋੜੀ ਲੈ ਕੇ ਆ ਸਕਦਾ, ਪਰ ਅਰਜਨ ਪਹਿਲਾਂ ਉੱਥੇ ਹੋਣ ਕਰਕੇ ਸੋ ਭਰਾਵਾਂ ਨੂੰ ਹੁਣ ਸੁੱਖ ਹੋ ਜਾਊਗਾ ਘੋੜੇ ਦੀ ਸਟੱਡ ਸਰਵਿਸ ਵਾਸਤੇ। ਬਾਕੀ ਗੱਲਬਾਤ ਆਪਾਂ ਰਣਜੀਤ ਤੋਂ ਪੁੱਛਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਘੋੜਾ ਪਾਲਕ ਵੀਰਾਂ ਦਾ ਜਿੰਨੇ ਵੀ ਆਪਣੇ ਨਾਲ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਦੇ ਦਰਮਿਆਨ ਜੁੜੇ ਹੋਏ ਹੋ ਦੋਸਤੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਇੰਟਰਵਿਊ ਦੇ ਵਿੱਚ ਗੱਲਬਾਤ ਆ ਬਾਈ ਰਣਜੀਤ ਦੇ ਨਾਲ ਕਰਾਵਾਂਗੇ। ਕੁਛ ਕੁ ਸ਼ਾਟ ਤੁਸੀਂ ਘੋੜੇ ਦੇ ਪਹਿਲਾਂ ਦੇਖ ਲਏ, ਨੁਕਰਾ ਘੋੜਾ ਅਰਜਨ ਰੌਲੀ ਵਾਲੇ ਦਾ ਬੱਚਾ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਜਿਹਦੀ ਬਾਈ ਰਣਜੀਤ ਨੇ ਸਟੱਡ ਸਰਵਿਸ ਓਪਨ ਕੀਤੀ ਆ। ਕੁਛ ਕੁ ਇਹਦੇ ਰਿਜ਼ਲਟ ਵੀ ਆ ਚੁੱਕੇ ਆ ਪਹਿਲਾਂ, ਤੇ ਬਾਈ ਵਰਗਿਆਂ ਨੇ ਜਿੱਥੋਂ ਤੱਕ ਮੇਰਾ ਅੰਦਾਜ਼ਾ, ਜਿੰਨਾ ਕੁ ਮੈਨੂੰ ਬਾਈ ਨੇ ਪਹਿਲਾਂ ਦੱਸਿਆ ਸੀ ਇਹਦੇ ਬਾਰੇ ਵੀ ਇਹ ਜਿਹੜਾ ਘੋੜਾ ਗਾ ਲਿਆ ਸੀਗਾ ਕੁਛ ਕੁ ਟਾਈਮ ਪਹਿਲਾਂ, ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਨੂੰ ਖਰੀਦੇ ਨੂੰ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਸੀ ਘੋੜਾ ਲੈਣ ਦਾ। ਲਾਈਨ ਬਹੁਤ ਜ਼ਿਆਦਾ ਸਟਰੋਂਗ ਆ, ਖੁੱਲੀਆਂ ਗੱਲਾਂ ਬਾਤਾਂ ਕਰਾਂਗੇ। ਪਿੰਡ ਕਾਦਰ ਵਾਲਾ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ ਇਹ, ਕੋਟ ਈਸੇ ਖਾਂ ਦੇ ਨੇੜੇ, ਮੇਨ ਹਾਈਵੇ ਤੋਂ ਤਕਰੀਬਨ ਮੇਰਾ ਖਿਆਲ ਆ ਵੀ ਦੋ ਕੁ ਕਿਲੋਮੀਟਰ ਹਟਵਾਂ ਹੋਣਾ ਚੜ੍ਹਦੇ ਵਾਲੇ ਪਾਸੇ। ਸੋ ਬਾਈ ਰਣਜੀਤ ਤੋਂ ਆਪਾਂ ਗੱਲਬਾਤ ਸਾਰੀ ਘੋੜੇ ਦੇ ਬਾਰੇ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ ਰਣਜੀਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਜੀ?
ਵਧੀਆ ਬਾਈ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਰਣਜੀਤ ਵੀਰੇ, ਪਹਿਲਾਂ ਸਭ ਤੋਂ ਪਹਿਲਾਂ ਆਪਣੇ ਭਰਾਵਾਂ ਨੂੰ ਆਪਾਂ ਆਪਣੇ ਪਿੰਡ ਕਾਦਰ ਵਾਲੇ ਦਾ ਐਡਰੈਸ ਕਲੀਅਰ ਕਰ ਦਈਏ ਸ਼ਾਰਟ ਦੇ ਵਿੱਚ।
ਆਪਣਾ ਪਿੰਡ ਬਾਈ ਮੋਗੇ ਤੋਂ ਜਦੋਂ ਆਪਾਂ ਮਖੂ ਨੂੰ ਜਾਂਦੇ ਹਾਂ ਜੀ, ਅਤੇ ਮੇਨ ਰੋਡ ਤੋਂ ਦੋ ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਨੂੰ ਆਉਂਦਾ ਜੀ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂ, ਮੋਗੇ ਤੋਂ ਜਦੋਂ ਕੋਟ ਈਸੇ ਖਾਂ ਆਉਂਦਾ, ਅੱਗੇ ਫਿਰ ਦੌਲੇ ਵਾਲਾ ਪਿੰਡ ਆਉਂਦਾ ਜੀ, ਉਹਦੇ ਨਾਲ ਹੀ ਆਪਣਾ ਪਿੰਡ ਹੈ ਜੀ।
ਹੂੰ ਠੀਕ ਹੈ ਬਾਈ।
ਹਾਂਜੀ।
ਤੇ ਮੇਰਾ ਖਿਆਲ ਆ ਵੀ ਕੋਟ ਈਸੇ ਖਾਂ ਤੋਂ ਮਖੂ ਦੇ ਸੈਂਟਰ ਦੇ ਵਿੱਚ ਕਿੰਨੇ ਕੁ ਕਿਲੋਮੀਟਰ ਪੈਂਦਾ ਕੋਟ ਈਸੇ ਖਾਂ ਤੋਂ?
ਕੋਟ ਈਸੇ ਖਾਂ ਤੋਂ ਜੀ ਸੱਤ ਕਿਲੋਮੀਟਰ ਹੈਗਾ ਜੀ ਆਪਣਾ ਪਿੰਡ, ਅਤੇ ਮਖੂ ਵੱਲੋਂ ਪੰਦਰਾਂ ਕਿਲੋਮੀਟਰ ਪੈ ਜਾਂਦਾ ਜੀ।
ਹੂੰ ਠੀਕ ਹੈ ਬਾਈ।
ਅਤੇ ਜੇ ਕੋਈ ਜੀਰੇ ਤੋਂ ਆਉਂਦਾ ਸੱਜਣ, ਉਹਨੂੰ ਵੀ ਪੰਦਰਾਂ ਕਿਲੋਮੀਟਰ ਹੈ ਜੀ, ਜਾਂ ਮੋਗੇ ਤੋਂ ਵੀਹ ਕਿਲੋਮੀਟਰ ਹੈ ਜੀ, ਅਤੇ ਇੱਧਰੋਂ ਧਰਮਕੋਟ ਸਾਈਡ ਤੋਂ ਵੀ ਪੰਦਰਾਂ, ਮਤਲਬ ਇਹਨਾਂ ਦੇ ਸੈਂਟਰ ਜਿਹੇ 'ਚ ਰਹਿੰਦਾ ਜੀ ਪਿੰਡ ਆਪਣਾ।
ਜਾਂ ਮੋਗੇ ਤੋਂ ਬਾਈ? ਠੀਕ ਹੈ ਬਾਈ। ਠੀਕ ਹੈ ਜੀ ਬਾਈ। ਪਹਿਲਾਂ ਗੱਲਬਾਤ ਆਪਾਂ ਭਰਾਵਾਂ ਨੂੰ ਘੋੜੇ ਬਾਰੇ ਹੀ ਦੱਸ ਦਈਏ ਹੈ ਨਾ।
ਹਾਂਜੀ
ਕਿੰਨਾ ਕੁ ਪੁਰਾਣਾ ਸ਼ੌਂਕ ਆ ਬਾਈ ਜਾਨਵਰ ਫਾਰਮ ਦੇ ਉੱਤੇ ਰੱਖੇ ਨੂੰ ਤੁਹਾਨੂੰ? ਮੰਨ ਲਓ ਪਿੱਛੇ ਤੋਂ ਪਰਿਵਾਰ ਦੇ ਵਿੱਚ ਬਾਪੂ ਜੀ ਹੁਣੀ ਰੱਖਦੇ ਰਹੇ ਆ ਜਾਂ ਤੁਸੀਂ ਸ਼ੁਰੂਆਤ ਕੀਤੀ ਆ?
ਹਾਂਜੀ। ਇਹ ਅਸਲ 'ਚ ਜੀ ਮੇਰੇ ਨਾਨਾ ਜੀ ਪਹਿਲਾਂ ਰੱਖਦੇ ਸੀਗੇ ਘੋੜੀਆਂ, ਕਾਫੀ ਪੁਰਾਣੇ ਟਾਈਮ ਉਹਨਾਂ ਕੋਲੇ ਹੁੰਦੀਆਂ ਸੀਗੀਆਂ, ਅਤੇ ਉਹ ਫਿਰ ਮੰਨ ਲਓ ਵੀ ਉੱਧਰੋਂ ਬੰਦੇ ਦੇ ਬਲੱਡ 'ਚ ਹੀ ਆ ਜਾਂਦਾ ਸਿਸਟਮ।
ਹਾਂਜੀ ਬਾਈ। ਹੂੰ
ਅਤੇ ਦੋ ਹਜ਼ਾਰ ਸੱਤ ਤੋਂ ਆਪਣੇ ਕੋਲ ਘੋੜੀਆਂ, ਮਤਲਬ ਜਿਹੜੀ ਪਹਿਲੀ ਘੋੜੀ ਲਈ ਸੀ ਹਜੇ ਵੀ ਫਾਰਮ 'ਤੇ ਹੈਗੀ ਹੈ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਉਦੋਂ ਤੋਂ ਆਪਾਂ ਸ਼ੌਂਕ ਨਾਲ ਰੱਖੀਆਂ ਸੀਗੀਆਂ ਜੀ, ਸਵਾਰੀ ਸਵੂਰੀ ਕਰੀ ਦੀ ਸੀਗੀ, ਉਦੋਂ ਆਪਾਂ ਬੱਚੇ ਸੀਗੇ।
ਹੂੰ
ਅਤੇ ਹੌਲੀ ਹੌਲੀ ਹੁਣ ਜਿਵੇਂ ਇਹਨਾਂ ਦਾ ਕੰਮ ਵਧਿਆ ਜੀ, ਤੁਹਾਡੇ ਮੀਡੀਆ ਵਾਲੇ ਭਰਾਵਾਂ ਕਰਕੇ ਵੀ ਇਸ ਚੀਜ਼ ਦਾ ਐਕਸਪੋਜ਼ਰ ਜ਼ਿਆਦਾ ਮਿਲਿਆ ਆਪਾਂ ਨੂੰ।
ਹਾਂਜੀ ਬਾਈ। ਠੀਕ ਹੈ ਬਾਈ।
ਹੁਣ ਤਿੰਨ ਕੁ ਸਾਲਾਂ ਤੋਂ ਆਪਾਂ ਪ੍ਰੋਫੈਸ਼ਨਲੀ ਇਹਨਾਂ ਦੇ ਵਿੱਚ ਪਏ ਹਾਂ ਜੀ, ਅਤੇ ਫਾਰਮ ਬਣਾਇਆ ਬਾਹਰ ਥੋੜ੍ਹਾ ਜਿਹਾ, ਆਪਦੇ ਵੱਲੋਂ ਕੋਸ਼ਿਸ਼ ਕੀਤੀ ਵਧੀਆ ਚੀਜ਼ ਕਰੀਏ।
ਠੀਕ ਹੈ ਜੀ। ਹਾਂਜੀ ਬਾਈ।
ਅਤੇ ਘੋੜੀਆਂ ਸੀਗੀਆਂ ਜੀ ਪਹਿਲਾਂ, ਘੋੜੇ ਦੀ ਬੜੀ ਤਾਂਘ ਸੀਗੀ ਰੱਖਣ ਦੀ ਵੀ ਅਰਜਨ ਰੌਲੀ ਵਾਲੇ ਦਾ ਬੱਚਾ ਹੋਵੇ ਆਪਣੇ ਘਰੇ ਵੀ, ਅਤੇ ਚਲੋ ਆਪਾਂ ਨੂੰ ਬਣਿਆ ਬਣਾਇਆ ਘੋੜਾ ਹੀ ਮਿਲ ਗਿਆ ਜੀ।
ਹਾਂਜੀ ਬਾਈ। ਹਾਂਜੀ ਬਾਈ।
ਮੇਰੇ ਦੋਸਤ ਨੇ ਬਾਹਰ ਜਾਣਾ ਸੀਗਾ ਅਤੇ ਉਹਦੇ ਘਰੇ ਸੀਗਾ ਜੀ ਇਹ।
ਠੀਕ ਹੈ ਬਾਈ।
ਉਹਨਾਂ ਨੇ ਪਿਛਲੇ ਸਾਲ ਤੋਂ, ਉਦੋਂ ਪਹਿਲਾਂ ਮੇਰਾ ਖਿਆਲ ਛੇ ਸੱਤ ਘੋੜੀਆਂ 'ਤੇ ਛੱਡਿਆ ਸੀਗਾ ਜੀ, ਉਹਦੇ ਰਿਜ਼ਲਟ ਬੜੇ ਵਧੀਆ ਮੈਨੂੰ ਲੱਗੇ।
ਹੂੰ
ਦੋ ਘੋੜੀਆਂ ਤੋਂ ਮੈਂ ਮੇਟ ਕਰਵਾਈਆਂ ਸੀਗੀਆਂ, ਵਧੀਆ ਰਿਜ਼ਲਟ ਆਏ, ਅਤੇ ਫਿਰ ਉਹ ਤੋਂ ਲਿਆ ਜੀ ਆਪਾਂ ਇਹ ਘੋੜਾ।
ਅੱਛਾ ਜੀ। ਠੀਕ ਹੈ ਬਾਈ।
ਹੁਣ ਵੀ ਕੁਛ ਰਿਜ਼ਲਟ ਇਹਦੇ ਆਉਣ ਵਾਲੇ ਆ ਜੀ, ਅਤੇ ਵਧੀਆ ਜੀ ਸਿਸਟਮ ਸਾਰਾ।
ਠੀਕ ਹੈ ਬਾਈ। ਠੀਕ ਹੈ ਜੀ। ਉਹ ਬਾਈ ਤੋਂ ਜਿਹੜੇ ਤੋਂ ਆਪਾਂ ਲਿਆ ਸੀਗਾ ਘੋੜਾ ਜੀ, ਉਹ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਹੀ ਸੀਗੇ ਭਰਾ?
ਹਾਂਜੀ, ਆਪਣੇ ਸਰਕਲ ਸੀਗਾ ਜੀ ਭਰਾ।
ਅੱਛਾ ਬਾਈ। ਘੋੜਾ ਵੈਸੇ ਤੁਹਾਨੂੰ ਪਰਸਨਲ ਤੌਰ 'ਤੇ ਪਹਿਲਾਂ ਪਸੰਦ ਸੀ ਇਹ, ਜਾਂ ਜਿਵੇਂ ਬਾਈ ਦੇ ਬਾਹਰ ਜਾਣੇ ਕਰਕੇ ਤੁਹਾਡੀ ਰਾਏ ਬਣ ਗਈ ਲੈਣ ਦੀ ਬਾਅਦ ਚੋਂ?
ਇਹ ਮੇਨ ਤਾਂ ਬਾਈ ਆਪਾਂ ਨੂੰ ਬਲੱਡ ਲਾਈਨ ਹੀ ਬਾਹਲੀ ਜ਼ਿਆਦਾ ਪਸੰਦ ਸੀ, ਜਿਵੇਂ ਰੌਲੀ ਵਾਲਾ ਘੋੜਾ ਸੋਹਣਾ, ਉਵੇਂ ਉਹਦੇ ਬੱਚਿਆਂ 'ਚ ਸੁਹਣੱਪ ਆਉਂਦਾ, ਉਹ ਪਸੰਦ ਸੀਗਾ ਜੀ।
ਹੂੰ ਹੂੰ
ਅਤੇ ਘੋੜਾ ਵੀ ਪਸੰਦ ਸੀ। ਅੱਗੇ ਜਦੋਂ ਇਹਦੇ ਬੱਚੇ ਆਏ, ਬੱਚੇ ਦੇਖੇ, ਬੱਚੇ ਬੜੇ ਸੋਹਣੇ ਲੱਗੇ, ਅਤੇ ਤਾਂ ਕਰਕੇ ਫਿਰ ਲਿਆ ਜੀ ਆਪਾਂ।
ਹੂੰ ਠੀਕ ਹੈ ਬਾਈ।
ਹਾਂਜੀ।
ਨਾਂ ਕੀ ਰੱਖਤਾ ਬਾਈ ਫਿਰ ਇਹਦਾ?
ਇਹਦਾ ਬਾਈ ਦਿਲ ਅਰਜਨ ਰੱਖਿਆ ਜੀ, ਵੀ ਉਹਦੇ ਨਾਲ ਮਿਲਦਾ ਜੁਲਦਾ ਨਾਮ ਆਪਣੇ, ਉਹਦੀ ਲੀਗੇਸੀ ਅੱਗੇ ਲੈ ਕੇ ਚੱਲਦਾ ਘੋੜਾ।
ਠੀਕ ਹੈ ਜੀ। ਹੂੰ ਠੀਕ ਹੈ ਬਾਈ।
ਹਾਂਜੀ।
ਅਤੇ ਉਮਰ ਕਿੰਨੀ ਹੋ ਗਈ ਹੁਣ ਇਹਦੀ ਦਿਲ?
ਇਹਦੀ ਬਾਈ ਸਾਢੇ ਪੰਜ ਸਾਲ ਹੋ ਗਈ ਹੈ ਜੀ ਘੋੜੇ ਦੀ ਉਮਰ।
ਅੱਛਾ ਜੀ।
ਹਾਂਜੀ।
ਅਤੇ ਉਸ ਬਾਈ ਦੇ ਘਰ ਦਾ ਹੀ ਜਨਮ ਸੀ ਇਹਦੇ?
ਹਾਂਜੀ, ਉਹਨਾਂ ਦੇ ਘਰ ਜੰਮ ਸੀਗਾ ਜੀ ਘੋੜਾ।
ਹੂੰ ਫਿਰ ਤਾਂ ਬਾਈ ਮਾਂ ਵੀ ਦੇਖੀ ਹੋਣੀ ਆ ਤੁਸੀਂ ਇਹਦੀ?
ਅਤੇ ਹਾਂਜੀ, ਮਾਂ ਇਹਦੀ ਬਹੁਤ ਚੰਗੀ ਸੀਗੀ, ਨੁਕਰੀ ਘੋੜੀ ਸੀਗੀ ਜੀ, ਅਤੇ ਇੱਕ ਦੋ ਜਾਨਵਰ ਉਹਨਾਂ ਕੋਲ ਹੋਰ ਸੀ, ਫਿਰ ਉਹਨਾਂ ਨੇ ਸਾਰੀ ਸੇਲ ਕਰਤੇ ਸੀਗੇ।
ਅੱਛਾ ਬਾਈ, ਠੀਕ ਹੈ ਜੀ।
ਹਾਂਜੀ।
ਇਸ ਵਕਤ ਹਾਈਟ ਕਿੰਨੀ ਕਰ ਗਿਆ ਰਣਜੀਤ ਬਾਈ ਇਹ?
ਇਹ ਬਾਈ ਤਰੇਹਠ ਇੰਚ ਹੈ ਜੀ, ਪੂਰਾ ਤਰੇਹਠ ਆ, ਇਹਦੇ ਵਿੱਚ ਨਾ ਕੋਈ ਵੱਧ ਨਾ ਘੱਟ, ਤਰੇਹਠ ਤੋਂ ਵੱਧ ਭਾਵੇਂ ਹੋਵੇ ਜੀ, ਘੱਟਦਾ ਨਹੀਂ।
ਅੱਛਾ, ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ। ਕੰਨ ਬਹੁਤ ਛੋਟੇ ਆ ਜੀ ਇਹਦੇ, ਜਿਹੜੇ ਮੈਨੂੰ ਬਾਹਲੇ ਜ਼ਿਆਦਾ ਪਸੰਦ ਆ ਜੀ।
ਹੂੰ। ਠੀਕ ਹੈ ਬਾਈ। ਤੇ ਵੈਸੇ ਜਿਵੇਂ ਆਪਾਂ ਭਰਾਵਾਂ ਨੂੰ ਗੱਲ ਕਰਕੇ ਹਟੇ ਸੀ, ਜਿਵੇਂ ਆਫ ਕੈਮਰਾ ਵੀ ਆਪਾਂ ਥੋੜ੍ਹਾ ਜਿਹਾ ਸੋਚਿਆ ਸੀ ਵੀ ਲਾਈਨ ਨੂੰ ਆਪਦੀ ਨੂੰ ਇਹ ਪਹਿਲਾਂ ਹੀ ਕਲੀਅਰ ਕਰਦਾ ਹਨਾ, ਸਾਹਮਣੇ ਖੜਾ ਭਰਾਵਾਂ ਨੂੰ ਦੱਸਦਾ।
ਹਾਂਜੀ। ਹਾਂਜੀ, ਵੀ ਜਦੋਂ ਵੀ ਕੋਈ ਦੋਸਤ ਯਾਰ ਦੋਸਤ ਆਉਂਦਾ, ਜਿਵੇਂ ਅੱਜ ਵੀ ਆਪਾਂ ਨੂੰ ਬਾਈ ਮਿਲਿਆ, ਉਹਨੂੰ ਆਪਾਂ ਫੋਟੋਆਂ ਦਿਖਾਈਆਂ, ਵੀਡੀਓ ਦਿਖਾਈ, ਉਹ ਉਹਨੇ ਊਂ ਹੀ ਕਹਿ ਤਾ ਵੀ ਅਰਜਨ ਰੌਲੀ ਵਾਲੇ ਦਾ ਬੱਚਾ, ਅਤੇ ਮਤਲਬ ਦੇਖ ਕੇ ਹੀ ਪਤਾ ਲੱਗ ਜਾਂਦਾ ਜੀ, ਉਹ ਉਹੀ ਸਾਰਾ ਸਿਸਟਮ ਉਹਦੀ ਕਾਪੀ ਹੋਈ ਹੈ ਜੀ ਹਿਸਾਬ ਨਾਲ।
ਹਾਂ ਹਾਂ ਬਾਈ।
ਹਾਂਜੀ।
ਤੇ ਬਾਕੀ ਜਿਵੇਂ ਆਪਾਂ ਕਈ ਵੀਡੀਓ ਅਰਜਨ ਦੀਆਂ ਵੀ ਵਾਇਰਲ ਹੁੰਦੀਆਂ ਦੇਖਦੇ ਹਾਂ, ਜਿੰਨੀਆਂ ਵੀ ਹੁਣ ਤੱਕ ਉਹਦੀਆਂ ਵੀਡੀਓ ਦੇਖੀਆਂ ਨੇ ਆਪਾਂ, ਵੀ ਬਹੁਤ ਘੱਟ ਟਿਕ ਕੇ ਖੜਦਾ ਘੋੜਾ ਅਰਜਨ, ਅਗਰੈਸ਼ਨ ਬਹੁਤ ਜ਼ਿਆਦਾ ਦਿਖਾਉਂਦਾ ਲੋੜ ਤੋਂ ਜ਼ਿਆਦਾ ਹਨਾ।
ਹਾਂਜੀ। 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 ਹਾਂਜੀ।
ਤੇ ਉਸੇ ਤਰ੍ਹਾਂ ਇਹਨੂੰ ਵੀ ਜਦੋਂ ਆਪਾਂ ਕਰੰਟ ਉਹੀ ਦਿਖਾਉਂਦਾ ਸਾਰਾ ਜੋਸ਼ ਆ ਜਿਹੜਾ।
ਹਾਂ, ਕਰੰਟ ਇਹਦੇ 'ਚ ਉਹੀ ਹੈ ਜੀ, ਉਵੇਂ ਫਿਰ ਨੱਚਦਾ ਹੀ ਬਾਹਰ ਆਉਂਦਾ ਜਦੋਂ ਕੱਢੀਏ ਜੀ।
ਹੂੰ।
ਅਤੇ ਮਤਲਬ ਅਗਲੇ ਪੈਰ ਹੋਰ ਹਿਸਾਬ ਨਾਲ ਰੱਖਦਾ, ਪਿਛਲੇ ਟੱਪੇ ਜੇ ਮਾਰਦਾ ਆਉਂਦਾ ਘੋੜਾ, ਵਧੀਆ ਲੱਗਦਾ ਜੀ।
ਠੀਕ ਹੈ ਬਾਈ। ਰਣਜੀਤ ਬਾਈ, ਫਿਰ ਹੁਣ ਤੁਸੀਂ ਮੀਟਿੰਗ ਫੀਸ ਇਹਦੀ ਕਿੰਨੀ ਰੱਖੀ ਆ, ਜਾਂ ਪਿੱਛੇ ਭਰਾ ਨੇ ਉਹਨੇ ਕਿਸ ਹਿਸਾਬ ਨਾਲ ਸਟੱਡ ਸਰਵਿਸ ਦਿੱਤੀ ਸੀ ਇਹਦੀ?
ਉਹਦੀ ਸਰਵਿਸ ਤਕਰੀਬਨ ਆਪਣੇ ਸੱਜਣਾ ਦੀਆਂ ਘੋੜੀਆਂ 'ਤੇ ਛੱਡਿਆ ਸੀ। ਮੀਟਿੰਗ ਤਾਂ ਉਹ ਨੋਰਮਲ ਇੱਕੀ ਹਜ਼ਾਰ ਹੀ ਫੀਸ ਹੈ ਜੀ, ਉਦੋਂ ਵੀ ਇੱਕੀ ਸੀ, ਹੁਣ ਆਪਾਂ ਵੀ ਇੱਕੀ ਵੀ ਰੱਖੀ, ਆਪਾਂ ਨੂੰ ਕੋਈ ਹੈ ਨਹੀਂ ਜ਼ਿਆਦਾ ਉਹਦੇ ਵਿੱਚ ਚੇਂਜ ਕਰਨ ਦੀ ਲੋੜ।
ਠੀਕ ਹੈ ਬਾਈ। ਹੂੰ। ਤੇ ਬਾਕੀ ਜਿਹੜੇ ਰਿਜ਼ਲਟ ਦੇਖ ਚੁੱਕੇ ਹੋ ਤੁਸੀਂ, ਬੱਚੇ ਤੁਹਾਨੂੰ ਕਿਵੇਂ ਦੇ ਲੱਗੇ, ਜਾਂ ਘੋੜੀਆਂ ਮੁਤਾਬਕ ਦੇਖੀਏ ਆਪਾਂ, ਚੰਬੀਆਂ ਘੋੜੀਆਂ ਮੁਤਾਬਕ, ਨੁਕਰੀਆਂ ਮੁਤਾਬਕ, ਜਾਂ ਹਾਈਟ ਦੇ ਹਿਸਾਬ ਨਾਲ ਦੇਖੀਏ ਘੋੜੀਆਂ ਦੀ ਬੱਚੇ ਕਿ?
ਹਾਂਜੀ। ਵਧੀਆ ਰਿਜ਼ਲਟ ਆਉਂਦੇ ਆ ਜੀ ਤਕਰੀਬਨ। ਜਿਵੇਂ ਸਾਡੇ ਨਾਲੋਂ ਹੀ ਇੱਕ ਨਾਲ ਦੇ ਪਿੰਡ ਦਾ ਹੀ ਬੰਦਾ ਸੀਗਾ ਇੱਕ, ਪਿਛਲੀ ਵਾਰੀ ਉਹਨੇ ਆਪਣੇ ਘੋੜੇ ਤੋਂ ਮੇਟ ਕਰਵਾਈ ਸੀ, ਉਦੋਂ ਨੁਕਰਾ ਬੱਚਾ ਆਇਆ ਸੀਗਾ ਜੀ, ਜਿਹੜੇ ਰਿਜ਼ਲਟ ਦੇਖ ਕੇ ਮੈਂ ਲਏ।
ਹੂੰ।
ਅਤੇ ਉਦੋਂ ਬਾਅਦ ਉਹ ਉਹਨੇ ਕਿਸੇ ਕਾਰਨ ਕਰਕੇ ਹੋਰ ਕਿਸੇ ਘੋੜੇ ਤੋਂ ਮੇਟ ਕਰਾ ਲਈ, ਉਹਦੇ ਫੇਰ ਚੰਬਾ ਬੱਚਾ ਆ ਗਿਆ।
ਅੱਛਾ ਬਾਈ।
ਹੁਣ ਐਤਕੀ ਫੇਰ ਆਪਣੇ ਘੋੜੇ ਤੋਂ ਮੇਟ ਕਰਾਈ ਉਹਨੇ, ਇਸ ਕਰਕੇ ਵੀ ਇਹਦਾ ਰਿਜ਼ਲਟ ਚੰਗਾ ਤਾਂ ਕਰਕੇ ਜੀ।
ਹੂੰ। ਠੀਕ ਹੈ ਬਾਈ।
ਹਾਂਜੀ।
ਇੱਕ ਇਹ ਵੀ ਵੱਡਾ ਕਾਰਨ ਬਣ ਜਾਂਦਾ ਜਿਵੇਂ ਤੁਸੀਂ ਦੱਸਿਆ ਵੀ ਮਾਂ ਵੀ ਇਹਦੀ ਨੁਕਰੀ ਆ ਹਨਾ, ਨੁਕਰਾ ਸੂਣ ਦਾ ਚੰਬੀਆਂ ਘੋੜੀਆਂ ਦੇ ਉੱਤੇ।
ਹਾਂਜੀ। ਹਾਂਜੀ, ਮਤਲਬ ਕਿ ਸਟਰੋਂਗ ਬਲੱਡ ਹੁੰਦਾ, ਮਤਲਬ ਘੋੜੇ ਵਾਲੇ ਪਾਸੇ ਜੇ ਘੋੜਾ ਭਾਰੂ ਆ ਘੋੜੀ 'ਤੇ, ਉਹਨੇ ਰਿਜ਼ਲਟ ਘੋੜੇ ਨੇ ਆਪਦੇ 'ਤੇ ਹੀ ਲਿਜਾਣਾ। ਜੇ ਉਹਦਾ ਮਤਲਬ ਸਪਰਮ ਕਾਊਂਟ ਸਟਰੋਂਗ ਆ ਘੋੜੇ ਦਾ, ਅਤੇ ਫਿਰ ਉਹ ਘੋੜੇ 'ਤੇ ਬੱਚਾ ਜਾਂਦਾ ਜ਼ਿਆਦਾਤਰ ਤਾਂ।
ਹੂੰ। ਹੂੰ। ਬਿਲਕੁਲ ਬਾਈ।
ਬਾਕੀ ਜਿਹੜੀ ਘੋੜੀ ਉਹ 'ਤੇ ਵੀ ਥੋੜ੍ਹਾ ਬਹੁਤ ਡਿਪੈਂਡ ਕਰਦਾ ਜੀ।
ਹੂੰ।
ਬਾਕੀ ਸਭ ਦੇ ਵੱਖੋ ਵੱਖਰੇ ਤਜਰਬੇ ਆ ਜੀ।
ਹਾਂਜੀ ਹਾਂਜੀ ਬਾਈ। ਬਾਕੀ ਘੋੜੀਆਂ ਦੀ ਵੀ ਲਾਈਨ ਦੇ ਹਿਸਾਬ ਨਾਲ ਸੂ ਜਾਂਦੇ ਆ ਕਈ ਘੋੜੇ ਉਸ ਹਿਸਾਬ ਨਾਲ ਹਨਾ, ਜੋ ਉਸ ਪਾਸੇ ਨੂੰ ਤੁਰ ਜੇ ਬੱਚਾ।
ਹਾਂਜੀ ਹਾਂਜੀ ਹਾਂਜੀ।
ਤੇ ਬੱਚੇ।
ਕਈ ਤਾਂ ਹੁਣ ਜਿਵੇਂ ਇਹਨੂੰ ਇੰਗਲਿਸ਼ 'ਚ ਤਾਂ ਵੈਸੇ ਬਰੀਡਿੰਗ ਨੂੰ ਗੇਮਸ ਆਫ ਫੂਲ ਕਹਿੰਦੇ ਆ ਬਾਹਰਲੇ ਅੰਗਰੇਜ਼ ਜਿਹੜੇ ਵੀ, ਮੇਟ ਕਰਾ ਲਓ ਗਿਆਰਾਂ ਮਹੀਨੇ ਦੇਖੀ ਜਾਓ ਤੁਸੀਂ ਵੀ ਕੀ ਦੇਣਾ।
ਹਾਂਜੀ ਬਾਈ। ਹੂੰ ਹੂੰ।
ਪਰ ਆਪਣੇ ਜਿਹੜੇ ਨੁਕਰੇ ਇਹਨਾਂ ਦੀਆਂ ਤਾਂ ਗਰੰਟੀਆਂ ਹੀ ਆ, ਜੇ ਨੁਕਰਾ ਨੁਕਰੇ ਤੇ ਛੱਡਾਂਗੇ ਉਹਨੂੰ ਤਾਂ ਨੁਕਰਾ ਹੀ ਦੇਣਾ ਜੀ।
ਬਿਲਕੁਲ ਬਾਈ।
ਅਤੇ ਚੰਬੀਆਂ 'ਤੇ ਪੰਜਾਹ ਕੁ ਪਰਸੈਂਟ ਚੀਜ਼ਾਂ ਹੁੰਦੀਆਂ ਜੀ, ਡਿਪੈਂਡ ਕਰਦਾ।
ਹੂੰ। ਤਕਰੀਬਨ ਬਾਈ ਜੇ ਆਪਾਂ ਨੁਕਰੀਆਂ ਘੋੜੀਆਂ ਨੁਕਰੇ ਘੋੜੇ ਤੋਂ ਮੇਟ ਕਰਾਉਣੇ ਆ ਤਾਂ ਉਹਨਾਂ ਦੀ ਜਿਹੜੀ ਜੱਜਮੈਂਟ ਆਪਾਂ ਦੇਖਦੇ ਹਾਂ ਵੀ ਆਪਾਂ ਘੋੜੀ ਮੁਤਾਬਕ ਦੇਖਦੇ ਹਾਂ ਵੀ ਇਹਦੇ 'ਚ ਆਹ ਗੱਲਬਾਤ ਆ, ਘੋੜੇ 'ਚ ਆਹ ਬਾਈ, ਤਕਰੀਬਨ ਸੱਤਰ ਅੱਸੀ ਪਰਸੈਂਟ ਤਾਂ ਆਪਾਂ ਨੂੰ ਅੰਦਾਜ਼ਾ ਹੋ ਹੀ ਜਾਂਦਾ ਹਨਾ, ਜਿਹੜੀਆਂ ਗੱਲਾਂ ਉਹ ਅੱਗੇ ਜਾ ਕੇ ਮੈਚ ਵੀ ਹੋ ਜਾਂਦੀਆਂ ਨੇ, ਆਪਣੀ ਬਰੀਡਿੰਗ ਸੈਂਸ ਦੇ ਉੱਤੇ ਕੰਮ ਵੀ ਕਰਦੀਆਂ ਨੇ ਉਹ ਹਨਾ, ਰਿਜ਼ਲਟ ਤਕਰੀਬਨ ਉੱਦਾਂ ਦਾ ਹੀ ਆਉਂਦਾ ਹਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਬਾਈ। ਹਾਂਜੀ।
ਤੇ ਬੱਚੇ ਬਾਈ ਜਿਹੜੇ ਜਿਵੇਂ ਤੁਸੀਂ ਇਹ ਦੇਖੇ ਆ ਇਹਦੇ ਤਕਰੀਬਨ ਕਿੰਨੇ ਕੁ ਬੱਚੇ ਹੁਣ ਤੱਕ ਦੇਖ ਲਏ ਹੋਣੇ ਆ, ਜਾਂ ਘੋੜੀਆਂ ਕਿੰਨੀਆਂ ਕੁ ਅੱਗੇ ਮੇਟ ਕਰਾਤੀਆਂ, ਤੁਸੀਂ ਕਿੰਨੀਆਂ ਕੁ ਕਰਵਾਤੀਆਂ ਫਾਰਮ ਦੇ?
ਇਹ ਜਦੋਂ ਮੈਂ ਲਿਆ ਸੀਗਾ ਜੀ, ਛੇ ਸੱਤ ਘੋੜੀਆਂ ਉਹਨੇ ਮੇਟ ਕਰਵਾਈਆਂ ਸੀਗੀਆਂ, ਜਿਹਦੇ ਵਿੱਚੋਂ ਤਕਰੀਬਨ ਸਾਡੇ ਏਰੀਏ 'ਚ ਹੀ ਸੀ। ਮੈਂ ਚਾਰ ਪੰਜ ਇਹਦੇ ਰਿਜ਼ਲਟ ਦੇਖੇ, ਇੱਕ ਦੋ ਵਿੱਚੋਂ ਕੋਈ ਸੇਲ ਹੋ ਗਏ, ਕੁਛ ਮਿਸ ਹੈਪਨਿੰਗ ਹੋ ਜਾਂਦੀ ਕਈ ਵਾਰੀ।
ਹਾਂਜੀ ਬਾਈ।
ਚਾਰ ਪੰਜ ਮੈਂ ਇਹਦੇ ਰਿਜ਼ਲਟ ਦੇਖੇ, ਵਧੀਆ ਲੱਗੇ, ਆਪਾਂ ਲਿਆ।
ਹੂੰ ਹੂੰ। ਅੱਛਾ ਜੀ।
ਫਿਰ ਆਪਾਂ ਵੀ ਇਹ ਤੋਂ ਪੰਜ ਛੇ ਘੋੜੀਆਂ ਪਿਛਲੇ ਸੀਜ਼ਨ 'ਚ ਮੇਟ ਕਰਾਈਆਂ ਸੀ, ਜਿਨ੍ਹਾਂ ਦੇ ਹਜੇ ਰਿਜ਼ਲਟ ਆਉਣੇ ਆ ਜੀ।
ਹੂੰ।
ਅਤੇ ਹੁਣ ਅੱਗੇ ਐਤਕੀ ਮੇਟ ਕਰਾਈਆਂ ਚਾਰ ਪੰਜ ਘੋੜੀਆਂ ਬਸ ਜੀ।
ਬੱਚੇ ਜਿੰਨੇ ਕੁ ਆਏ ਆ ਬਾਈ, ਫਿਫਟੀ ਫਿਫਟੀ ਆਏ ਆ, ਜਿਵੇਂ ਮੰਨ ਲਓ ਵਛੇਰੇ ਵਛੇਰੀਆਂ ਦੀ ਜੇ ਆਪਾਂ ਗੱਲ ਕਰੀਏ, ਜਾਂ ਜ਼ਿਆਦਾ ਵਛੇਰੀਆਂ ਜਾਂ ਜਾਂ ਵਛੇਰੇ?
ਨਹੀਂ, ਤਕਰੀਬਨ ਫਿਫਟੀ ਫਿਫਟੀ ਹੈ ਜੀ।
ਠੀਕ ਹੈ ਬਾਈ, ਠੀਕ ਹੈ,
ਹਾਂਜੀ, ਕੁਛ ਵਛੇਰੀਆਂ, ਕੁਛ ਵਛੇਰੇ, ਸਾਰੇ ਆਪਦੀ ਥਾਂ 'ਤੇ ਵਧੀਆ ਨੇ ਜੀ।
ਠੀਕ ਹੈ।
ਭੌਰੀਆਂ ਭੂਰੀਆਂ ਦੇ ਸਾਫ਼ ਨੇ, ਕੰਨ ਕੁੰਨ ਚੰਗੇ ਕੁੰਡੇ ਆ ਜੀ।
ਹੂੰ। ਠੀਕ ਹੈ ਬਾਈ।
ਹਾਂਜੀ।
ਅਤੇ ਤੁਹਾਡੇ ਏਰੀਏ ਮੁਤਾਬਕ ਜੇ ਆਪਾਂ ਦੇਖੀਏ ਪਾਸੇ ਆਸੇ ਦੇ ਜਿਹੜੇ ਤੁਹਾਨੂੰ ਏਰੀਆ ਪੈਂਦਾ, ਜਿਵੇਂ ਫਿਰੋਜ਼ਪੁਰ ਵੀ ਤੁਹਾਨੂੰ ਥੋੜ੍ਹੀ ਦੂਰ ਹੀ ਪੈ ਜਾਂਦਾ ਹੈ ਨਾ, ਇੱਧਰ ਮੋਗੇ ਵਾਲੇ ਪਾਸੇ ਆਈਏ ਤੁਸੀਂ ਉਨੀ ਉਨੀ ਕੁ ਬਾੜ ਤੁਹਾਨੂੰ ਪੱਚੀ ਪੱਚੀ ਤੀਹ ਤੀਹ ਕਿਲੋਮੀਟਰ ਲਾ ਲਓ ਪੈ ਜਾਂਦਾ ਹੈ ਨਾ ਏਰੀਆ, ਤਾਂ ਉਸ ਹਿਸਾਬ ਨਾਲ ਜੇ ਏਰੀਏ ਮੁਤਾਬਕ ਦੇਖੀਏ ਤਾਂ ਕਿੰਨੀਆਂ ਕੁ ਘੋੜੀਆਂ ਆਸੇ ਪਾਸੇ ਪਿੰਡਾਂ ਦੇ ਵਿੱਚ ਤੁਹਾਡੇ ਹੈਗੀਆਂ ਨੇ ਬਾਈ,
ਹਾਂਜੀ। ਹਾਂਜੀ। ਬਿਲਕੁਲ ਜੀ। ਹਾਂਜੀ। ਹਾਂਜੀ। ਹੈਗੀਆਂ ਤਕਰੀਬਨ ਘੋੜੀਆਂ ਜੀ, ਟਾਵੇਂ ਟਾਵੇਂ ਪਿੰਡਾਂ 'ਚ ਹੈਗੀਆਂ ਜੀ।
ਜਾਂ ਘੋੜਿਆਂ ਨੂੰ ਦੇਖਦੇ ਹਾਂ ਜੇ ਆਪਾਂ?
ਹਾਂ, ਘੋੜੇ ਘੱਟ ਨੇ ਜੀ ਆਪਣੇ ਏਰੀਏ 'ਚ।
ਠੀਕ ਹੈ ਬਾਈ।
ਹਾਂਜੀ।
ਜ਼ਿਆਦੇ ਬਾਈ ਫਿਰ ਨੁਕਰੇ ਦਾ ਜਾਂ ਮਾਰਵਾੜੀ ਦਾ?
ਜ਼ਿਆਦੇ ਨੁਕਰੇ ਦਾ ਹੁਣ ਹੋ ਗਿਆ ਜੀ, ਵਿੱਚੇ ਮਾਰਵਾੜੀ ਦਾ ਵੀ ਲੋਕਾਂ ਨੂੰ ਸ਼ੌਂਕ ਪਿਆ ਸੀ, ਪਰ ਨੁਕਰੇ ਦਾ ਇਹ ਹੈ ਜੀ ਵੀ ਸ਼ੋਰ ਸ਼ੋਟ ਦੇ ਬੱਚੇ ਆਉਂਦੇ ਆ, ਉਹਦੇ ਵਿੱਚ ਬੰਦੇ ਨੂੰ ਕੋਈ ਦਿੱਕਤ ਨਹੀਂ ਹੁੰਦੀ।
ਹੂੰ।
ਮਾਰਵਾੜੀ ਦਾ ਚੰਗਾ ਬਾਹਲਾ ਆ ਫੇਰ ਹੀ ਕੰਮ ਚੱਲਦਾ, ਨਹੀਂ ਤਾਂ ਔਖਾ ਹੋ ਜਾਂਦਾ ਕੰਮ ਜੀ।
ਬਿਲਕੁਲ ਬਾਈ, ਬਿਲਕੁਲ। ਅਤੇ ਬਾ
ਕਮਰਸ਼ੀਅਲ ਪੱਖ ਤੋਂ ਦੇਖੀਏ ਤਾਂ ਵੀ ਨੁਕਰੇ ਵਾਲਾ ਕੰਮ ਸਹੀ ਆ।
ਹਾਂਜੀ ਹਾਂਜੀ ਬਾਈ। ਅਤੇ ਫਾਰਮ ਦੇ ਉੱਤੇ ਹੋਰ ਕਿੰਨੇ ਕੁ ਰੱਖੇ ਬਾਈ ਜਾਨਵਰ ਘੋੜੇ ਤੋਂ ਬਿਨਾਂ?
ਆਪਣੇ ਟੋਟਲ ਬਾਈ ਛੇ ਜਾਨਵਰ ਆ ਅਤੇ ਇੱਕ ਵਛੇਰੀ ਆ, ਇੱਕ ਘੋੜੀ ਆ ਜੀ, ਉਹ ਇਹ ਤੋਂ ਮੇਟ ਕਰਵਾਈ ਹੋਈ ਆ, ਅਤੇ ਬਾਕੀ ਦੋ ਥੋੜ੍ਹੀਆਂ ਜਿਹੀਆਂ ਵੱਡੀਆਂ ਵਛੇਰੀਆਂ ਹਜੇ ਮਤਲਬ ਅਗਲੇ ਸਾਲ ਮੇਟ ਹੋਣਗੀਆਂ, ਇੱਕ ਹੋਰ ਵਛੇਰਾ ਜੀ, ਇੱਦਾਂ ਹੀ ਹੈ ਜੀ।
ਹੂੰ। ਅੱਛਾ ਬਾਈ। ਹੂੰ। ਠੀਕ ਹੈ ਬਾਈ। ਅਤੇ ਤੁਸੀਂ ਫਿਰ ਜ਼ਿਆਦਾ ਬਾਈ ਜਿਹੜੇ ਜਾਨਵਰ ਫਾਰਮ 'ਤੇ ਰੱਖਿਆ, ਨੁਕਰੇ ਵਾਲੇ ਹਿਸਾਬ 'ਤੇ ਰੱਖਿਆ ਜਾਂ ਮਾ ਮਾਰਵਾੜੀ ਦੀ ਵੀ ਬਰੀਡਿੰਗ ਕਰਦੇ ਹੋ ਬਾਈ?
ਨਹੀਂ, ਮਾਰਵਾੜੀ ਵਾਸਤੇ ਤਾਂ ਇੱਕ ਘੋੜੀ ਹੈ ਜੀ, ਬਾਕੀ ਸਾਰਾ ਨੁਕਰੇ ਦੇ ਹਿਸਾਬ 'ਤੇ ਚੱਲਾਂਗੇ ਜੀ ਹੁਣ ਅੱਗੇ।
ਠੀਕ ਹੈ। ਇੱਕ ਬਾਈ ਤੁਸੀਂ ਫਾਰਮ ਦਾ ਸੈਟਅਪ ਆ, ਜਿਹੜੀ ਜਗ੍ਹਾ ਬਣਾਈ ਆ ਤੁਸੀਂ, ਬਹੁਤ ਖੁੱਲ੍ਹਾ ਡੁੱਲਾ ਬਣਾਇਆ ਬਾਈ ਹੈ ਨਾ ਸਿਸਟਮ ਸਾਰਾ।
ਹਾਂਜੀ। ਹਾਂਜੀ, ਉਹ ਆ ਵੀ ਹੈਂਡਲਿੰਗ ਸੌਖੀ ਹੋ ਜਾਂਦੀ ਜਾਨਵਰਾਂ ਦੀ। ਕਈ ਵਾਰੀ ਘਰ ਦੇ ਵਿੱਚ ਕਈ ਵਾਰੀ ਜਾਨਵਰ ਖੁੱਲ੍ਹ ਜੇ, ਕੋਈ ਇੱਧਰ ਉੱਧਰ ਫਸ ਜਾਂਦਾ ਜੀ, ਉਸ ਹਿਸਾਬ ਨਾਲ ਬਣਾਇਆ ਖੁੱਲ੍ਹਾ ਡੁੱਲਾ, ਕਿਤੇ ਜਾਨਵਰ ਰਾਤ ਨੂੰ ਖੁੱਲ੍ਹ ਵੀ ਜਾਂਦਾ, ਕੋਈ ਪਰੇਸ਼ਾਨੀ ਨਹੀਂ ਆਉਂਦੀ ਗੀ।
ਹਾਂਜੀ। ਬਿਲਕੁਲ ਬਾਈ।
ਹਾਂਜੀ।
ਅਤੇ ਬਾਕੀ ਹੋਰ ਜਿਵੇਂ ਤੁਸੀਂ ਇਹਦੇ ਰਿਜ਼ਲਟਾਂ ਨੂੰ ਲੈ ਕੇ ਗੱਲਬਾਤ ਸਾਰੀ ਦੱਸੀ ਆ ਜੀ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਿਹੋ ਜਿਹੀਆਂ ਘੋੜੀਆਂ ਇਹ ਤੋਂ ਮੇਟ ਹੋਣ ਵੀ ਜਿਨ੍ਹਾਂ 'ਤੇ ਜ਼ਿਆਦਾ ਚੰਗਾ ਇਹਦਾ ਰਿਜ਼ਲਟ ਆ ਸਕਦਾ ਜੀ ਹੈ ਨਾ?
ਹਾਂਜੀ। ਜ਼ਿਆਦਾ ਆਪਾਂ ਨੂੰ ਵੀ ਜਿਹੜੀਆਂ ਸਮੁੰਦਰ ਘੋੜੇ ਦੀਆਂ ਬੱਚੀਆਂ ਨੇ ਜੀ, ਬਲੱਡ ਲਾਈਨ ਉਹਨਾਂ ਦੀ ਹੋਰ ਹੋ ਗਈ, ਇਹਦੀ ਅਰਜਨ ਰੌਲੀ ਵਾਲੇ ਦੀ ਹੋਰ ਬਲੱਡ ਲਾਈਨ ਹੈ, ਵੀ ਉਹ ਘੋੜੀਆਂ ਆਪਣੇ ਤੋਂ ਮੇਟ ਹੋਣ ਤਾਂ ਜ਼ਿਆਦਾ ਵਧੀਆ ਰਿਜ਼ਲਟ ਬਣਨਗੇ।
ਹੂੰ। ਹੂੰ।
ਬਾਕੀ ਜਿਵੇਂ ਚੰਬੀਆਂ ਘੋੜੀਆਂ 'ਤੇ ਵਧੀਆ ਰਿਜ਼ਲਟ ਨੇ ਜੀ ਇਹਦੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ। ਅਤੇ ਹੋਰ ਕੋਈ ਗੱਲਬਾਤ ਬਾਈ ਰਣਜੀਤ? ਇੱਕ ਤਾਂ ਤੁਸੀਂ ਆਪਦਾ ਨਾ ਭਰਾਵਾਂ ਨੂੰ ਕੰਟੈਕਟ ਨੰਬਰ ਸਾਂਝਾ ਕਰ ਦਿਓ ਜੀ, ਅਤੇ ਫਾਰਮ ਦਾ ਵੀ ਤੁਸੀਂ ਕੋਈ ਮਾੜਾ ਮੋਟਾ ਪੇਜ ਪੂਜ ਬਣਾਇਆ ਹੋਣਾ ਇੰਸਟਾਗ੍ਰਾਮ 'ਤੇ।
ਹਾਂਜੀ, ਪੇਜ ਆਪਣਾ ਬਣਿਆ ਹੋਇਆ ਫਾਸਟ ਰਾਈਡਰਸ ਟਵੈਂਟੀ ਵਨ, ਆਪਣੇ ਸਟੱਡ ਫਾਰਮ ਦਾ ਨਾਮ ਹੈਗਾ ਜੀ twenty one stables and stud farm Kadarwala ਜੀ।
ਠੀਕ ਹੈ ਜੀ।
ਅਤੇ ਕੰਟੈਕਟ ਨੰਬਰ ਹੈਗਾ ਜੀ ਤਿਹੱਤਰ ਸੰਤਾਲੀ ਛੇ ਸੌ ਸੌ।
ਠੀਕ ਹੈ ਬਾਈ।
ਹਾਂਜੀ।
ਸੋ ਬਾਕੀ ਜਿਵੇਂ ਆਪਾਂ ਭਰਾਵਾਂ ਨੂੰ ਦੱਸ ਦਿਆਂਗੇ ਵੀ ਕੋਈ ਉੱਥੇ ਘੋੜੀਆਂ ਨੂੰ ਰੱਖਣ ਕਰਨ ਦੀ ਤਾਂ ਕੋਈ ਸਮੱਸਿਆ ਹੈ ਹੀ ਨਹੀਂ, ਹੈ ਨਾ?
ਰੱਖਣ ਦੀ ਖੁੱਲ੍ਹਾ ਖੁੱਲ੍ਹਾ ਜਗ੍ਹਾ ਬਣੀ ਹੈ ਜੀ ਰੱਖਣ ਦੀ, ਜਿੰਨਾ ਚਿਰ ਮਰਜ਼ੀ ਆਪਾਂ ਘੋੜੀ ਰੱਖ ਸਕਦੇ ਹਾਂ।
ਹੂੰ।
ਡਾਕਟਰ ਦੀ ਫੈਸਿਲਿਟੀ ਬੜੀ ਵਧੀਆ, ਵਧੀਆ ਡਾਕਟਰ ਸਾਹਿਬ ਆਉਂਦੇ ਨੇ ਜੀ ਆਪਣੇ ਕੋਲੇ, ਅਤੇ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਅਗਲੇ ਨੂੰ ਆਊਗੀ ਨਹੀਂ ਜੀ।
ਠੀਕ ਹੈ ਬਾਈ। ਹੂੰ।
ਹਾਂਜੀ।
ਤੇ ਬਾਕੀ ਬਾਈ ਫਿਰ ਇਹਦੀ ਦਿਲ ਅਰਜਨ ਦੀ ਤੁਸੀਂ ਰਾਈਡਿੰਗ ਵੀ ਕਰਦੇ ਹੋ?
ਹਾਂਜੀ, ਇਹਦੀ ਕੋਸ਼ਿਸ਼ ਕਰੀਦੀ ਹੈ ਤਕਰੀਬਨ ਐਤਵਾਰ ਦੇ ਐਤਵਾਰ ਅਸੀਂ ਰਾਈਡ ਕਰਦੇ ਹਾਂ ਜੀ ਸੁਬਾਹ ਸੁਬਾਹ ਇਹਦੀ। ਜਿਵੇਂ ਹੁਣ ਪਿੱਛੇ ਸਿਆਲ ਲੰਘ ਕੇ ਗਿਆ, ਉਦੋਂ ਦੁਪਹਿਰੇ ਕਰ ਲਈਦੀ ਸੀ ਰਾਈਡ, ਵੀ ਥੋੜ੍ਹਾ ਬਹੁਤ ਜਾਨਵਰ ਖੁਸ਼ ਰਹਿੰਦਾ ਆਪਣੇ ਨਾਲ, ਉਹਦੀ ਮਤਲਬ ਪਿਆਰ ਜਿਹਾ ਬਣਿਆ ਰਹਿੰਦਾ, ਜਾਨਵਰ ਟੱਚ ਹੋਈ ਰਹਿੰਦੀ ਹੈ ਜੀ।
ਹੂੰ। ਹੂੰ। ਠੀਕ ਹੈ ਬਾਈ।
ਹਾਂਜੀ।
ਕਿੰਨਾ ਕੁ ਰੋਲ ਮੰਨਦੇ ਹੋ ਤੁਸੀਂ ਰਾਈਡਿੰਗ ਦਾ ਘੋੜੇ ਨੂੰ ਫਿੱਟ ਰੱਖਣ ਦੇ ਵਿੱਚ? ਜਿਵੇਂ ਵੈਸੇ ਵੀ ਤੁਸੀਂ ਤਾਂ ਉੱਥੇ ਫਾਰਮ ਦੇ ਉੱਤੇ ਪੈਡਕ ਵੀ ਬਾਈ ਖੁੱਲ੍ਹਾ ਵਗ ਲਿਆ ਵਿਆ, ਪਰ ਉਹ ਚੀਜ਼ ਨੂੰ ਤੇ ਇਸ ਚੀਜ਼ ਨੂੰ ਕਿਵੇਂ ਮੰਨਦੇ ਹੋ ਤੁਸੀਂ, ਪੈਡਕ ਦੇ ਵਿੱਚ ਛੱਡਣਾ ਜਾਂ ਰਾਈਡਿੰਗ 'ਤੇ ਘੋੜੇ ਨੂੰ ਲੈ ਕੇ ਜਾਣਾ?
ਹਾਂਜੀ। ਇਹ ਰਾਈਡਿੰਗ ਦੇ ਵਿੱਚ ਐਂ ਜੀ, ਆਪਣੇ ਨਾਲ ਘੋੜੇ ਦੀ ਵਾਈਬ ਮੈਚ ਕਰ ਜਾਂਦੀ ਆ, ਅਤੇ ਜਦੋਂ ਪੈਡਕ 'ਚ ਛੱਡਦੇ ਉਦੋਂ ਥੋੜ੍ਹਾ ਜਿਹਾ ਆਪ ਮੁਹਾਰੇ ਭੱਜਦਾ ਘੋੜਾ।
ਹੂੰ।
ਦੋਵੇਂ ਆਪਦੀ ਜਗ੍ਹਾ 'ਤੇ ਸਹੀ ਹੈ ਜੀ।
ਹੂੰ।
ਅਤੇ ਬਾਕੀ ਰਾਈਡਿੰਗ 'ਚ ਬੰਦੇ ਦਾ ਸ਼ੌਂਕ ਜਿਹੜਾ ਜਿਉਂਦਾ ਰਹਿੰਦਾ, ਮਤਲਬ ਕਿ ਉਹਨੂੰ ਕਹਿ ਨਹੀਂ ਦਿੰਦੇ ਵੀ ਚੀਅਰ ਅਪ ਜਿਹਾ ਹੋ ਜਾਂਦਾ ਬੰਦਾ, ਵੀ ਉਹਨੂੰ ਫਿਰ ਇੰਸਪੀਰੇਸ਼ਨ ਮਿਲਦੀ ਜਦੋਂ ਰਾਈਡ ਕਰਦੇ ਹਾਂ, ਵੀ ਚੰਗਾ ਲੱਗਦਾ ਜੀ ਬੰਦੇ ਨੂੰ ਓਵਰਆਲ।
ਹੂੰ ਹੂੰ। ਬਿਲਕੁਲ ਬਾਈ।
ਹਾਂਜੀ।
ਬਾਕੀ ਸ਼ੌਂਕ ਦੇ ਨਾਲ ਬਾਈ ਚਲੋ ਇਹਦੇ ਨਾਲ ਘੋੜਾ ਵੀ ਫਿੱਟ ਰਹਿੰਦਾ ਹਨਾ, ਜਿਵੇਂ ਤੁਸੀਂ ਦੱਸੇ ਬੌਂਡਿੰਗ ਵੀ ਬਣ ਜੇ।
ਹਾਂਜੀ, ਆਪ ਵੀ ਬੰਦਾ ਫਿੱਟ ਰਹਿੰਦਾ ਜੀ, ਮਤਲਬ ਕਿ ਆਪਾਂ ਇੱਕ ਫਿਗਰ ਜੇ ਸਹੀ ਰਹਿੰਦੇ, ਸਟਰੇਟ ਹੋਏ ਰਹਿੰਦੇ ਹਾਂ ਜਦੋਂ ਰਾਈਡ ਕਰ ਲਈਏ, ਅਤੇ ਉਵੇਂ ਬੰਦਾ ਇਕੱਠਾ ਜਿਹਾ ਹੋਇਆ ਰਹਿੰਦਾ, ਜਿਵੇਂ ਦੀ ਅੱਜ ਕੱਲ੍ਹ ਰੂਟੀਨ ਆ ਆਪਣੀ।
ਬਿਲਕੁਲ ਜੀ। ਹਾਂਜੀ ਹਾਂਜੀ ਬਾਈ, ਕਿਉਂਕਿ ਆਪਣੇ ਕੋਲੇ ਵੀ ਅੱਜ ਕੱਲ੍ਹ ਟਾਈਮ ਘੱਟ ਹੀ ਹੁੰਦਾ, ਸੋ ਆਪਦੇ ਆਪ ਨੂੰ ਸਾਂਭਣ ਦਾ ਵੀ ਫਿੱਟ ਰੱਖਣ ਦਾ।
ਹਾਂਜੀ ਹਾਂਜੀ। ਪਰ ਰਾਈਡ ਜ਼ਰੂਰ ਕਰਨੀ ਚਾਹੀਦੀ ਹੈ ਜੀ ਆਪਾਂ ਨੂੰ।
ਹਾਂਜੀ। ਅਤੇ ਬਾਕੀ ਜੇ ਥੋੜ੍ਹੀ ਜਿਹੀ ਭਰਾਵਾਂ ਨੂੰ ਆਪਾਂ ਗੱਲਬਾਤ ਖਾਦ ਖੁਰਾਕ ਬਾਰੇ ਦੱਸ ਦਈਏ ਵੀ ਜਿੰਨਾ ਕੁ ਤੁਹਾਡਾ ਤਜਰਬਾ ਉਹਨਾਂ ਕੁ ਆਪਾਂ ਥੋੜ੍ਹਾ ਜਿਹਾ ਨਵੇਂ ਭਰਾਵਾਂ ਨੂੰ ਕੋਈ ਸ਼ੇਅਰ ਕਰ ਲਈਏ ਗੱਲਬਾਤ, ਵੀ ਤੁਸੀਂ ਇੰਨੇ ਕੁ ਸਾਲਾਂ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਰੱਖਣ ਲੱਗੇ ਹੋ, ਕਾਫੀ ਕੁਛ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਇਸ ਕਿੱਤੇ ਦੇ ਵਿੱਚ ਨੋਟਸ ਕੀਤੀਆਂ ਹਨਾ, ਫਾਰਮ ਵੀ ਕਾਫੀ ਵਿਜਿਟ ਕੀਤੇ ਹੋਣੇ ਆ, ਵੀ ਜਿੰਨਾ ਕੁ ਤੁਹਾਡਾ ਤਜਰਬਾ ਇਕੱਠਾ ਹੋਇਆ ਬਾਈ, ਤੁਸੀਂ ਫਿਰ ਉਹ ਕਿਵੇਂ ਦਾਣੇ ਦਾ ਥੋੜ੍ਹਾ ਜਿਹਾ ਸ਼ਡਿਊਲ ਕੀ ਬਣਾਇਆ, ਜਾਂ ਕੀ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਲੱਗਦਾ ਵੀ ਆਹ ਚੀਜ਼ ਆਪਾਂ ਨੂੰ ਘੋੜੇ ਨੂੰ ਦੇਣੀ ਚਾਹੀਦੀ ਹੈ ਜਾਂ ਜਿਹੜੀ ਚੀਜ਼ ਨਹੀਂ ਦੇਣੀ ਚਾਹੀਦੀ?
ਹਾਂਜੀ। ਹਾਂਜੀ ਸਰ। ਹਾਂਜੀ। ਹਾਂਜੀ ਸਰ। ਇਹਨਾਂ ਨੂੰ ਇੱਕ ਤਾਂ ਜੀ ਗਿੱਲਾ ਦਾਣਾ ਜਿਹੜਾ ਮਤਲਬ ਉਹ ਤੋਂ ਕਹੀਦਾ ਵੀ ਨਾ ਦਈਏ, ਕਿਤੇ ਨਾ ਕਿਤੇ ਦਿੱਕਤ ਆ ਜਾਂਦੀ ਹੈ। ਵੈਸੇ ਸਭ ਦਾ ਆਪਦਾ ਆਪਦਾ ਰੂਟੀਨ ਆ ਜੀ, ਸਾਰਿਆਂ ਦਾ ਆਪਦਾ ਸਿਸਟਮ ਸੈੱਟ ਕੀਤਾ। ਆਪਾਂ ਜਿਹੜੀ ਚੀਜ਼ ਦਿੰਦੇ ਹਾਂ ਜੀ, ਮੰਨ ਲਓ ਜਿੰਨਾ ਘੋੜੇ ਦਾ ਵਜਨ ਆ, ਇੱਕ ਕੁਆਂਟਲ ਦੇ ਪਿੱਛੇ ਇੱਕ ਕਿੱਲੋ ਦਾਣਾ ਜੀ।
ਹਾਂਜੀ। ਠੀਕ ਹੈ।
ਅਤੇ ਜਿਵੇਂ ਮੰਨ ਲਓ ਇੱਕ ਦਿਨ ਦਾ ਕਿੱਲੋ ਚੋਕਰ ਅਤੇ ਕਿੱਲੋ ਦਾਲਾਂ ਵਿੱਚ ਮਿਕਸ ਹੋ ਜਾਣ, ਛੋਲਿਆਂ ਦੀ ਦਾਲ ਹੋ ਗਈ ਅਤੇ ਕਿੱਲੋ ਅਨਾਜ ਜੀ, ਅਨਾਜ 'ਚ ਜਿਵੇਂ ਜਵੀ ਆ ਗਏ, ਜੌਂ ਆ ਗਏ, ਵੀ ਉਹ ਚੀਜ਼ ਤਿੰਨ ਕਿੱਲੋ ਸਾਢੇ ਤਿੰਨ ਕਿੱਲੋ ਮਿਕਸ ਕਰਕੇ ਉਹ ਉਸ ਹਿਸਾਬ ਨਾਲ ਪੈ ਜਾਵੇ ਜੀ ਜਾਨਵਰ ਨੂੰ ਇੱਕ ਨੂੰ।
ਹੂੰ। ਹੂੰ ਹੂੰ ਹੂੰ। ਹੂੰ। ਠੀਕ ਹੈ ਬਾਈ।
ਹਾਂਜੀ।
ਕਿੰਨੇ ਟਾਈਮ ਪਾਉਣਾ ਚਾਹੀਦਾ ਦਾਣਾ ਤੁਹਾਡੇ ਹਿਸਾਬ ਨਾਲ?
ਦਾਣਾ ਮੇਰੇ ਹਿਸਾਬ ਨਾਲ ਤਿੰਨ ਟਾਈਮ ਹੀ ਪਾਉਣਾ ਚਾਹੀਦਾ ਜੀ, ਸੁਬਾਹ ਛੇ ਵਜੇ, ਦੁਪਹਿਰੇ ਬਾਰਾਂ ਵਜੇ ਅਤੇ ਫਿਰ ਸ਼ਾਮ ਨੂੰ ਛੇ ਵਜੇ ਜੀ।
ਹੂੰ।
ਅਤੇ ਬਾਕੀ ਨੀਰਾ ਚੱਲੀ ਜਾਂਦਾ ਜੀ, ਪੱਠੇ ਤੂੜੀ ਵੀ ਇਹਨਾਂ ਦੇ ਅੱਗੇ ਕੁਛ ਨਾ ਕੁਛ ਰਵੇ, ਇਹਨਾਂ ਦਾ ਮੂੰਹ ਚੱਲਦਾ ਰਵੇ ਜੀ।
ਹਾਂ, ਪਰ ਐਂ ਬਾਈ ਥੋੜ੍ਹਾ ਗੈਪ ਦੇ ਕੇ ਪੈਂਦਾ ਰਵੇ ਹਨਾ।
ਹਾਂਜੀ। ਹਾਂਜੀ, ਗੈਪ ਦੇ ਕੇ ਮਤਲਬ ਇਹਨਾਂ ਨੂੰ ਜ਼ਿਆਦਾ ਵਾਰ ਪਵੇ, ਭਾਵੇਂ ਥੋੜ੍ਹਾ ਹੀ ਪੈ ਜਾਵੇ, ਪਰ ਪਵੇ ਗੈਪ ਦੇ ਉੱਤੇ।
ਹੂੰ। ਥੋੜ੍ਹਾ ਥੋੜ੍ਹਾ ਕਰਕੇ ਪਵੇ ਹਨਾ।
ਹਾਂਜੀ, ਅਤੇ ਪਾਣੀ ਇਹਨਾਂ ਨੂੰ ਬਹੁਤ ਜ਼ਰੂਰੀ ਹੈ ਜੀ, ਸਾਫ਼ ਪਾਣੀ।
ਹੂੰ।
ਉਹ ਮਤਲਬ ਸੁੱਕੇ ਦਾਣੇ ਨਾਲ ਪਾਣੀ ਚਾਹੀਦਾ ਹੀ ਆ ਚੌਵੀ ਘੰਟੇ ਅੱਗੇ।
ਹਾਂਜੀ ਬਾਈ।
ਹਾਂਜੀ
ਇੱਕ ਬਾਈ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਰਣਜੀਤ, ਸ਼ੋਆਂ ਦਾ ਜ਼ਿਆਦਾ ਕਰੇਜ ਹੋਇਆ ਵਾ ਆਪਣੇ ਨਵੇਂ ਭਰਾਵਾਂ ਨੂੰ, ਜਿੰਨੇ ਵੀ ਹੁਣ ਤੱਕ ਨਵੇਂ ਰੱਖਣ ਲੱਗਿਆ। ਚਲੋ ਇੱਕ ਤਾਂ ਪੁਰਾਣੇ ਤਾਂ ਜਿਹੜੇ ਇਸ ਕਿੱਤੇ ਦੇ ਨਾਲ ਜੁੜੇ ਵੇ ਆ ਉਹਨਾਂ ਦਾ ਤਾਂ ਤਜਰਬਾ ਬੋਲਦਾ ਬਾਈ, ਥੋੜ੍ਹਾ ਜਿਹਾ ਨਵਿਆਂ ਦਾ ਕਰੇਜ ਆ ਜਿਹੜਾ ਤੁਹਾਡੇ ਮੇਰੇ ਵਰਗੇ ਭਰਾਵਾਂ ਦਾ, ਉਹ ਕਈ ਭਰਾ ਆਪਾਂ ਇੱਦਾਂ ਦੇ ਦੇਖਦੇ ਹਾਂ ਵੀ ਸ਼ੋਆਂ ਨੂੰ ਦੇਖ ਕੇ ਜਿਹੜੇ ਇਸ ਫੀਲਡ ਦੇ ਵਿੱਚ ਆਏ ਹਨਾ, ਉਹਨਾਂ ਨੂੰ ਜਿਹੜਾ ਸ਼ੌਂਕ ਵਧਿਆ।
ਹਾਂਜੀ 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 ਹਾਂਜੀ
ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਾਂ ਥੋੜ੍ਹੀ ਬਹੁਤੀ ਗੱਲਬਾਤ ਆਪਾਂ ਰਿਜ਼ਲਟਾਂ ਨੂੰ ਦੇਖ ਕੇ ਜੋ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਹੋਣੇ ਚਾਹੀਦੇ ਆ, ਥੋੜ੍ਹਾ ਜਿਹਾ ਕੀ ਰੈਕਮੈਂਡ ਕਰਦੇ ਹੋ ਬਾਈ ਤੁਸੀਂ?
ਹਾਂਜੀ। ਸ਼ੋਅ ਦਾ ਇਸ ਤਰ੍ਹਾਂ ਬਾਈ ਜੀ, ਸ਼ੋਅ ਵੀ ਜ਼ਰੂਰੀ ਆ ਕਿ ਬੰਦੇ ਨੂੰ ਉੱਥੇ ਚੰਗੇ ਜਾਨਵਰ, ਜ਼ਿਆਦਾ ਚੰਗੇ ਜਾਨਵਰ ਦੇਖਣ ਨੂੰ ਮਿਲ ਜਾਂਦੇ ਆ, ਜਿਹੜੇ ਮੰਨ ਲਓ ਆਪਾਂ ਘਰਾਂ 'ਚ ਜਾ ਕੇ ਕਈ ਵਾਰੀ ਨਹੀਂ ਦੇਖ ਸਕਦੇ, ਵੀ ਇੰਨੀ ਜਗ੍ਹਾ ਆਪਾਂ ਨੂੰ ਵਿਜ਼ਿਟ ਕਰਨਾ ਪਊਗਾ।
ਹੂੰ
ਉਹੀ ਆਪਾਂ ਨੂੰ ਇੱਕ ਚੰਗੇ ਜਾਨਵਰਾਂ ਦੀ ਕਲੈਕਸ਼ਨ ਮਿਲ ਜਾਂਦੀ ਸ਼ੋਅ 'ਤੇ। ਜਿਵੇਂ ਮੰਡੀ 'ਤੇ ਸਾਰੇ ਜਾਨਵਰ ਹੁੰਦੇ, ਪਰ ਸ਼ੋਅ 'ਤੇ ਤਕਰੀਬਨ ਚੰਗੇ ਜਾਨਵਰ ਹੀ ਪਹੁੰਚੇ ਹੁੰਦੇ ਆ ਜੀ।
ਹੂੰ
ਅਤੇ ਫਿਰ ਅੱਗੇ ਰਿਜ਼ਲਟ ਜਿਹੜੇ ਨਾਲ ਸ਼ੋਆਂ 'ਤੇ ਨਾਲ ਡਿਸਪਲੇ ਕਰਨ ਨੂੰ ਲੈ ਕੇ ਆਉਂਦੇ, ਉਹਦੇ ਨਾਲ ਵੀ ਵਧੀਆ ਪਤਾ ਲੱਗ ਜਾਂਦਾ ਵੀ ਨਵੇਂ ਬੰਦੇ ਨੂੰ ਸ਼ੋਅ 'ਤੇ ਜਾ ਕੇ ਕਾਫੀ ਜਾਣਕਾਰੀ ਮਿਲਦੀ ਹੈ ਜੀ।
ਹਾਂ, ਮੇਰੇ ਹਿਸਾਬ ਨਾਲ ਬਾਈ ਸ਼ੋਅ 'ਤੇ ਜਾ ਕੇ ਜਦੋਂ ਆਪਾਂ ਜਾਨਵਰ ਦੇਖਦੇ ਹਾਂ, ਉਹਦੇ ਨਾਲ ਆਪਣਾ ਸਮਾਂ ਵੀ ਬਚਦਾ।
ਹਾਂਜੀ
ਜੇ ਕੋਈ ਭਰਾ ਬਰੀਡਿੰਗ ਕਰਨਾ ਚਾਹੁੰਦਾ ਤਾਂ ਉੱਥੋਂ ਕੁਛ ਜਿਵੇਂ ਸਿੱਖਣ ਨੂੰ ਮਿਲਦਾ, ਤਾਂ ਉਸ ਹਿਸਾਬ ਨਾਲ ਚੱਲਦਾ ਅਕੋਰਡਿੰਗ ਹੈ ਨਾ, ਉੱਥੇ ਪੁੱਛ ਕਰਕੇ ਜਾਂ ਬਰੀਡਰਾਂ ਤੋਂ ਸਮਝ ਕੇ।
ਹਾਂਜੀ ਹਾਂਜੀ। ਹਾਂ ਵੀ ਉੱਥੇ ਹਾਂਜੀ ਵੀ ਇੱਕ ਹਿਸਾਬ ਦੀ ਖੁੱਲ੍ਹੀ ਕਿਤਾਬ ਬੰਦੇ ਨੂੰ ਦਿਖ ਜਾਂਦੀ ਹੈ ਸ਼ੋਅ 'ਤੇ ਜਾ ਕੇ ਵੀ ਜਾਨਵਰਾਂ ਕਿਵੇਂ ਦਾ ਹੋਣਾ ਚਾਹੀਦਾ।
ਹੂੰ
ਬੰਦਾ ਘਰੇ ਆ ਕੇ ਆਪਦੇ ਜਾਨਵਰ ਨੂੰ ਕੰਪੇਅਰ ਕਰਦਾ ਉਹਦੇ ਹਿਸਾਬ ਨਾਲ, ਵੀ ਬੰਦੇ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਸ਼ੋਆਂ 'ਤੇ, ਬਜਾਏ ਕਿ ਮੰਡੀਆਂ ਤੋਂ।
ਹੂੰ
ਜਿਵੇਂ ਮੰਡੀ 'ਚ ਤਾਂ ਸੌਦੇਬਾਜ਼ੀ ਹੋਣੀ ਹੁੰਦੀ ਹੈ ਜੀ, ਅਤੇ ਸ਼ੋਅ 'ਤੇ ਬੰਦੇ ਨੂੰ ਪਤਾ ਲੱਗਦਾ ਵੀ ਕਿਹੜਾ ਜਾਨਵਰ ਡਿਜ਼ਰਵ ਕਰਦਾ, ਕਿਹੜਾ ਨਹੀਂ ਕਰਦਾ।
ਹਾਂਜੀ ਬਾਈ। ਹਾਂ, ਬਾਕੀ ਇੱਕ ਆਪਦਾ ਵੀ ਥੋੜ੍ਹਾ ਜਿਹਾ ਲੈਵਲ ਉਹਦੇ ਨਾਲ ਮੇਨਟੇਨ ਹੁੰਦਾ ਬੰਦੇ ਦਾ ਹੈ ਨਾ।
ਹਾਂ, ਬ ਬੰਦਾ ਚੰਗੇ ਜਾਨਵਰ ਫਿਲਟਰ ਕਰ ਲੈਂਦਾ ਜਾਨਵਰ ਆਪਦੇ, ਵੀ ਆਪਾਂ ਚੰਗੇ ਹੀ ਰੱਖੀਏ।
ਬਿਲਕੁਲ ਬਾਈ। ਹਾਂਜੀ ਹਾਂ, ਜਾਂ ਬਾਈ ਆਪਣੇ ਘੋੜੇ ਨੂੰ ਦੇਖ ਕੇ ਆਪਾਂ ਜੇ ਗੱਲਬਾਤ ਕਰੀਏ ਵੀ ਤੁਹਾਡਾ ਕੋਈ ਹੈ ਵਿਚਾਰ ਇਹਨੂੰ ਅੱਗੇ ਸ਼ੋਆਂ ਦੇ ਵਿੱਚ ਪਾਉਣ ਦਾ, ਜਾਂ ਅੱਗੇ ਕੋਈ ਬੱਚੇ ਫਾਰਮ ਦੇ ਉੱਤੇ ਤਿਆਰ ਕਰਨੇ ਆ?
ਹਾਂਜੀ, ਆਪਣੀ ਕੋਸ਼ਿਸ਼ ਰਹੂਗੀ ਜੀ ਵੀ ਜਿਹਨੂੰ ਵੀ ਘੋ ਸ਼ੋਅ 'ਤੇ ਲੈ ਕੇ ਜਾਈਏ ਘੋੜੇ ਨੂੰ ਵੀ, ਅਤੇ ਇਹਦੇ ਬੱਚੇ ਵੀ ਆਪਾਂ ਸ਼ੋਅ ਸ਼ੋਆਂ ਵਾਸਤੇ ਤਿਆਰ ਕਰਾਂਗੇ ਜੀ।
ਠੀਕ ਹੈ ਬਾਈ।
ਹਾਂਜੀ।
ਅਤੇ ਬਾਕੀ ਗੱਲਬਾਤ ਹੋਰ ਕੋਈ ਭਰਾਵਾਂ ਨਾਲ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ ਆਪਦੇ ਤਜਰਬੇ ਦੇ ਵਿੱਚ?
ਬਾਈ ਦੇ ਵਿੱਚ ਇਹੀ ਹੈ ਜੀ, ਭਰਾਵਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਜਿਹਦੇ ਕੋਲੇ ਘਰੇ ਡੰਗਰ ਹੋਰ ਰੱਖੇ ਹੋਏ, ਮੱਝਾਂ ਗਾਵਾਂ ਰੱਖੀਆਂ ਹੋਈਆਂ, ਇੱਕ ਘੋੜੀ ਵਾਸਤੇ ਤਾਂ ਜਗ੍ਹਾ ਹੋਣੀ ਆ, ਵੀ ਜਿਹੜਾ ਬੰਦਾ ਦੂਜੇ ਡੰਗਰਾਂ ਨੂੰ ਵੀ ਸਾਂਭਦਾ ਪਿਆ, ਇੱਕ ਘੋੜੀ ਜ਼ਰੂਰ ਰੱਖੇ ਬੰਦਾ। ਉਹਦੇ ਨਾਲ ਤੁਹਾਡੀ ਸਿਹਤ ਵੀ ਬਚੂਗੀ ਅਤੇ ਤੁਹਾਡਾ ਸ਼ੌਂਕ ਜਿੰਦਾ ਰਹੂਗਾ।
ਹਾਂਜੀ।
ਅੱਗੇ ਤੁਹਾਡੇ ਬੱਚੇ ਜਿਹੜੇ ਉਹ ਇਸ ਪਾਸੇ ਆਉਣਗੇ, ਮਾੜੀ ਸੰਗਤ ਤੋਂ ਬਚਣਗੇ, ਕਿਉਂਕਿ ਜਿਹੜੇ ਬੱਚੇ ਨੂੰ ਇਹਦਾ ਸ਼ੌਂਕ ਪੈ ਗਿਆ ਫਿਰ ਉਹ ਕਿਤੇ ਮਾਰ ਨਹੀਂ ਖਾਂਦਾ ਜੀ।
ਹੂੰ
ਫਿਰ ਉਹਨਾਂ ਦੀ ਹੈਲਥ ਵਾਈਜ਼ ਸਟਰੋਂਗ ਹੋਣਗੇ ਬੱਚੇ ਜਿਹੜੇ ਇਹਨਾਂ ਨੂੰ ਹੈਂਡਲਿੰਗ ਕਰਨਗੇ, ਕਿਉਂਕਿ ਮਾੜੇ ਬੰਦੇ ਦਾ ਕੰਮ ਨਹੀਂ ਵੀ ਹੈਂਡਲ ਕਰ ਲਵੇ ਘੋੜੇ ਨੂੰ।
ਬਿਲਕੁਲ। ਹਾਂਜੀ ਬਾਈ, ਜਦੋਂ ਕੋਈ ਛੋਟਾ ਬੱਚਾ ਬਾਈ ਇਸ ਕਿੱਤੇ ਦੇ ਵਿੱਚ ਗਿੱਝ ਜਾਂਦਾ, ਚਲੋ ਆਪਣੇ ਪਰਿਵਾਰ ਦੇ ਵਿੱਚ ਜਦੋਂ ਰੱਖ ਰੱਖਦੇ ਹਾਂ ਆਪਾਂ ਘੋੜੇ, ਤਾਂ ਬਾਈ ਉਹਦਾ ਥੋੜ੍ਹਾ ਜਿਹਾ ਦਿਲ ਵੀ ਖੁੱਲ੍ਹਦਾ ਹੈ ਨਾ, ਸਾਰਾ ਉਹਨੂੰ ਤਜਰਬਾ ਸ਼ੁਰੂ ਤੋਂ ਹੀ ਹੋ ਜਾਂਦਾ ਨਾਲੋਂ ਨਾਲ।
ਹਾਂਜੀ ਹਾਂਜੀ। ਹਾਂ, ਵੀ ਇਹ ਚੰਗਾ ਬਿਜ਼ਨਸ ਤਾਂ ਹੈਗਾ ਹੀ ਹੈਗਾ, ਉਹਦੇ ਨਾਲ ਨਾਲ ਇੱਕ ਚੰਗਾ ਸ਼ੌਂਕ ਵੀ ਆ।
ਹਾਂਜੀ ਬਾਈ।
ਬੰਦੇ ਦੀ ਸਿਹਤ ਬੜੀ ਬਣਦੀ ਹੈ ਜਿਹੜਾ ਰਾਈਡਿੰਗ ਕਰੂਗਾ ਰੈਗੂਲਰ।
ਹਾਂ।
ਪਿੱਛੇ ਮੈਂ ਗੱਲ ਸੁਣੀ ਸੀ ਰਿਸ਼ਤੇਦਾਰੀ ਦੇ ਵਿੱਚੋਂ ਵੀ ਉਹਨਾਂ ਦੇ ਬਜ਼ੁਰਗ ਨੂੰ ਸ਼ੂਗਰ ਸੀਗੀ, ਉਹ ਫਿਰ ਰਾਈਡ ਕਰਨ ਲੱਗ ਗਿਆ ਰੈਗੂਲਰ, ਉਹਦੀ ਸ਼ੂਗਰ ਸਾਰੀ ਕੰਟਰੋਲ ਹੋ ਗਈ ਜਮਾਂ, ਮਤਲਬ ਬੰਦਾ ਨੌ ਬਰ ਨੌ ਹੋ ਗਿਆ।
ਹੂੰ।
ਨਹੀਂ ਤਾਂ ਸ਼ੂਗਰ ਦੀ ਅੱਜ ਤੱਕ ਕੋਈ ਮੈਡੀਸਿਨ ਨਹੀਂ ਹੈਗੀ ਵੀ ਜਿਹਦੇ ਨਾਲ ਬੰਦਾ ਸਹੀ ਹੋ ਜੇ।
ਹਾਂਜੀ ਬਾਈ, ਇੱਕ ਹੋਰ ਵੀ ਚੀਜ਼ ਆ ਬਾਈ, ਚਲੋ ਕੋਈ ਵੀ ਜਾਨਵਰ ਰੱਖਿਆ, ਚਲੋ ਆਪਣੇ ਮੱਝ ਗਾਂ ਪਸ਼ੂ ਰੱਖੇ ਆ ਨਾ, ਕੋਈ ਚਾਹੇ ਦੁੱਧ ਦਾ ਕੰਮ ਕਰਦਾ, ਪਰ ਜਿਹੜੇ ਬੰਦੇ ਦੇ ਘਰੇ ਜਾਨਵਰ ਜਾਂ ਪਸ਼ੂ ਰੱਖੇ ਆ ਬਾਈ, ਉਹ ਵੈਸੇ ਉਹਦੇ ਕੋਲੇ ਕੋਈ ਫਾਲਤੂ ਗੱਲਾਂ ਵਾਸਤੇ ਟਾਈਮ ਨਹੀਂ ਹੁੰਦਾ, ਉਹਦਾ ਧਿਆਨ ਹੋਰ ਪਾਸੇ ਨਹੀਂ ਭਟਕਦਾ, ਹਨਾ।
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ, ਟੈਨਸ਼ਨ ਬੰਦੇ ਨੂੰ ਕਿਸੇ ਗੱਲ ਦੀ ਹੋਣੀ ਨਹੀਂ ਗੀ, ਬਸ ਉਹਨੂੰ ਉਹਦਾ ਧਿਆਨ ਘੋੜੇ 'ਚ ਰਹਿ ਗਿਆ, ਘੋੜੇ 'ਚ ਹੀ ਰਹਿਣਾ ਜੀ ਚੌਵੀ ਘੰਟੇ, ਜਾਂ ਆਪਦੇ ਕੰਮ 'ਚ ਰਹੂਗਾ।
ਹੂੰ। ਬਿਲਕੁਲ। ਹੂੰ, ਬਿਲਕੁਲ, ਕੋਈ ਆਸੇ ਪਾਸੇ ਦੀ ਕੋਈ ਫਾਲਤੂ ਗੱਲ ਬੰਨੀ ਧਿਆਨ ਨਹੀਂ ਦੇਣਾ।
ਹਾਂਜੀ, ਫਿਰ ਕਿਤੇ ਗਿਆ ਹੋਊਗਾ, ਫਿਰ ਘਰੇ ਉਹਨੂੰ ਵਾਪਸ ਆਉਣ ਦੀ ਚਿੰਤਾ ਰਹੂਗੀ। ਇਹ ਨਹੀਂ ਕਿ ਬੰਦਾ ਗਿਆ ਅਤੇ ਚਾਰ ਦਿਨ ਮੁੜਿਆ ਹੀ ਨਹੀਂ, ਉਹਨੂੰ ਘਰੇ ਆਉਣਾ, ਉਹਨੂੰ ਉਸ ਚੀਜ਼ ਦੀ ਕੇਅਰ ਹੁੰਦੀ ਹੈ ਜੀ।
ਹਾਂਜੀ ਹਾਂਜੀ ਬਾਈ। ਹਾਂਜੀ। ਹਾਂਜੀ।
ਬੱਚਿਆਂ ਜਿੰਨਾ ਹੀ ਲੋਕੀ ਇਹਨਾਂ ਨੂੰ ਪਿਆਰ ਕਰਦੇ ਆ।
ਬਿਲਕੁਲ ਬਾਈ, ਬਿਲਕੁਲ।
ਇਹ ਇੱਕ ਮੈਂ ਇਹਦੇ ਵਿੱਚ ਹੋਰ ਗੱਲ ਐਡ ਕਰਨੀ ਸੀ, ਕੱਲ੍ਹ ਮੈਂ ਦੇਖੀ ਸੀ ਇਹਦੇ ਵਿੱਚ ਵੀ ਕਹਿੰਦੇ ਜਿਹੜਾ ਆਪਣਾ ਘੋੜਾ ਹੁੰਦਾ, ਜਦੋਂ ਆਪਾਂ ਟੈਨਸ਼ਨ 'ਚ ਹੁੰਦੇ ਹਾਂ, ਉਹਦੇ ਕੋਲ ਜਾਈਏ, ਆਪਣੀ ਟੈਨਸ਼ਨ ਜੀ ਦੂਰ ਕਰ ਦਿੰਦਾ।
ਹਾਂਜੀ ਬਾਈ। ਹੂੰ। ਹੂੰ।
ਅਤੇ ਕਈ ਵਾਰੀ ਜਦੋਂ ਆਪਾਂ ਟੈਨਸ਼ਨ ਫਰੀ ਹੁੰਦੇ ਹਾਂ, ਜਦੋਂ ਜਾਨਵਰ ਨੂੰ ਫੜੀਏ, ਬਾਹਰ ਕੱਢੀਏ, ਥੋੜ੍ਹੀ ਜਿਹੀ ਆਪਾਂ ਨੂੰ ਟੈਨਸ਼ਨ ਦੇ ਦਿੰਦਾ, ਉਹ ਵੀ ਡਰਾਉਂਦਾ ਜਿਵੇਂ ਜਾਨਵਰ ਵੀ, ਉਹ ਚੀਜ਼ ਬੈਲੈਂਸ ਕਰੀ ਰੱਖਦਾ ਜੀ।
ਹੂੰ। ਹੂੰ। ਆਪਾਂ ਨੂੰ ਮੰਨ ਲਓ ਐਂ ਕਹਿ ਲਓ ਵੀ ਆਪਾਂ ਨੂੰ ਫਿਕਰ ਹੁੰਦੀ ਆ ਉਹਦੀ ਜਾਂ ਉਹਨੂੰ ਆਪਣੀ ਫਿਕਰ ਹੁੰਦੀ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਚੀਜ਼ ਤਾਂ ਹੈਗੀ ਆ ਬਾਈ। ਬਿਲਕੁਲ ਬਾਈ। ਸੋ ਬਾਈ ਰਣਜੀਤ ਨੇ ਜਿਵੇਂ ਘੋੜੇ ਬਾਰੇ ਸਾਰੀ ਗੱਲਬਾਤ ਦੱਸੀ ਆ ਦੋਸਤੋ, ਦਿਲ ਅਰਜਨ ਇਹਦਾ ਨਾਂ ਰੱਖਿਆ ਪਿਆ। ਨਾਂ ਰੱਖਣ ਦੇ ਪਿੱਛੇ ਵੀ ਇਹੋ ਹੀ ਕਾਰਨ ਆ ਵੀ ਬਾਈ ਚਾਹੁੰਦੇ ਸੀ ਵੀ ਇਹਦੀ ਇੱਕ ਵੱਖਰੀ ਪਹਿਚਾਣ ਬਣੇ, ਕਿਉਂਕਿ ਅਰਜਨ ਦਾ ਬੱਚਾ, ਸੋ ਉਹਦੇ ਨਾਲ ਰਲਦਾ ਮਿਲਦਾ ਨਾਂ ਬਾਈ ਨੇ ਇਹਦਾ ਰੱਖਿਆ ਹੈਗਾ। ਸਟੱਡ ਸਰਵਿਸ ਇਹਦੀ ਓਪਨ ਆ, ਇੱਕੀ ਹਜ਼ਾਰ ਰੁਪਈਆ ਮੀਟਿੰਗ ਫੀਸ ਆ। ਸੋ ਬਹੁਤ ਚੰਗੇ ਰਿਜ਼ਲਟ ਵੀ ਆ ਗਏ ਆ ਬਾਈ ਵਰਗੇ, ਅੱਗੇ ਵੀ ਵਧੀਆ ਚੰਗਾ ਇਸ ਚੀਜ਼ 'ਤੇ ਫੋਕਸ ਕਰ ਰਹੇ ਆ। ਬਰੀਡ ਦੇ ਬਰੀਡਿੰਗ ਦੇ ਉੱਤੇ ਵੀ ਕੰਮ ਇਹਨਾਂ ਦਾ ਚੱਲ ਰਿਹਾ, ਚੰਗੀਆਂ ਘੋੜੀਆਂ ਰੱਖੀਆਂ ਹੋਈਆਂ ਨੇ ਫਾਰਮ 'ਤੇ। ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਰਣਜੀਤ ਨੂੰ ਜਦੋਂ ਮਰਜ਼ੀ ਕਾਲ ਕਰ ਲਿਓ। ਪਿੰਡ ਕਾਦਰ ਵਾਲੇ ਆ ਕੇ ਤੁਸੀਂ ਘੋੜਾ ਦੇਖ ਵੀ ਸਕਦੇ ਹੋ ਲਾਈਵ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ 'ਤੇ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।